ਇੰਟਰਨੈਸ਼ਨਲ ਮੋਨਿਟਰੀ ਫੰਡ, ਇਹਨੇ ਪਾਕਿਸਤਾਨ ਨੂੰ ਪੈਸੇ ਦਿੱਤੇ ਲੇਟੈਸਟ, ਹੈ ਨਾ?
ਬਿ- ਬਿਲਕੁਲ।
ਆਮ ਤੌਰ ਤੇ ਮਜ਼ਾਕ ਉਡਾਇਆ ਜਾਂਦਾ ਵੀ ਪਾਕਿਸਤਾਨ ਤਾਂ I M F ਦੇ ਲੋਨਾਂ ਤੇ ਹੀ ਚੱਲ ਰਿਹਾ, ਇਹਦੇ ਕੋਲ ਪੈਸੇ ਨਹੀਂ ਹੈਗੇ। ਸੱਚ ਵੀ ਹੋਏਗਾ, ਬਟ ਇੰਡੀਆ ਫਿਰ I M F ਚ ਕਿਉਂ ਕਿਉਂ ਕੁਝ ਨਹੀਂ ਕਰ ਸਕਿਆ, ਰੋਕ ਕਿਉਂ ਨਹੀਂ ਸਕਿਆ? ਮੋਦੀ ਜੀ ਨੇ ਕਿਹਨੂੰ ਲਾਇਆ ਉੱਥੇ ਸਾਡੇ ਕੰਮ ਵਾਸਤੇ?
ਜਿਹੜਾ ਰਿਪਰੈਜ਼ੈਂਟੇਟਿਵ I M F ਦੇ ਵਿੱਚ ਭਾਰਤ ਨੇ ਭੇਜਿਆ ਹੈਗਾ, ਉਹ ਸਭ ਮਿਸਟਰ ਸੁਬਰਾਮਣੀਅਮ ਜਾ ਰਿਹਾ, ਉਹ ਤਾਂ ਆਪ ਸਕੈਂਡਲ ਦੇ ਵਿੱਚ ਫਸੇ ਹੋਏ ਆ। ਐਂਡ ਮੈਨੂੰ ਲੱਗਦਾ ਆਹ ਲੜਾਈ ਤੋਂ ਪੰਜ ਛੇ ਦਿਨ ਪਹਿਲਾਂ ਉਹਨਾਂ ਦਾ ਅਸਤੀਫਾ ਲਿਆ ਗਿਆ ਉਸ ਸਕੈਂਡਲ ਕਰਕੇ।
ਹਾਂ, ਜਿਨ੍ਹਾਂ ਨੇ I M F ਚ ਇੰਡੀਆ ਦਾ ਇੰਟਰਸਟ ਪ੍ਰੋਟੈਕਟ ਕਰਨਾ ਸੀ, ਉਹਨਾਂ ਨੇ ਯੂਨੀਅਨ ਬੈਂਕ ਆਫ ਇੰਡੀਆ ਨੂੰ ਕਿਹਾ ਕਿ ਮੇਰੀਆਂ ਕਿਤਾਬਾਂ ਖਰੀਦੋ। ਕਿੰਨੀਆਂ ਕਾਪੀਜ਼ ਸੀ? ਮੇਰੇ ਖਿਆਲ ਦੋ ਲੱਖ ਹੋਣੀਆਂ। ਤੇ ਯੂਨੀਅਨ ਬੈਂਕ ਆਫ ਇੰਡੀਆ ਦੀ ਤਨਖਾਹ ਮੈਂ ਤੇ ਤੁਸੀਂ ਦਿੰਦੇ ਆ, ਕਿਉਂਕਿ ਉਹ ਸਰਕਾਰੀ ਬੈਂਕ ਹੈ, ਮਤਲਬ ਸਾਡੇ ਪੈਸੇ।
ਬਿਲਕੁਲ।
ਉਹ ਤੇ ਆਪਦੀ ਕਿਤਾਬ ਨੂੰ ਬੈਂਕ ਦੇ ਥਰੂ ਸਰਕਾਰੀ ਪੈਸੇ ਨਾਲ ਧੱਕੇ ਨਾਲ ਬੈਸਟ ਸੈਲਰ ਬਣਵਾਉਣ 'ਚ ਬਿਜ਼ੀ ਸੀ, ਤਾਂ ਕਰਕੇ ਉਹਨਾਂ ਦਾ ਅਸਤੀਫਾ ਵੀ ਹੋ ਗਿਆ। ਵੈਸੇ ਉਹ ਵੱਡੇ ਵੱਡੇ ਕਾਲਜਾਂ 'ਚ ਪ੍ਰੋਫੈਸਰ ਵੀ ਨੇ। ਥੋੜੇ ਕੁ ਦਿਨ ਦੀ ਗੱਲ ਹੈ, ਫਿਰ ਟੀਵੀ ਤੇ ਆਉਣ ਲੱਗ ਜਾਣਗੇ, ਸਾਡੇ ਟੀਵੀ ਵਾਲੇ ਇਹੋ ਜਿਹੇ ਹੀ ਨੇ।
ਇਹ ਸਵਾਲ ਪੁੱਛਣ ਵਾਲੇ ਸਵਾਲ ਹੈਗੇ ਆ। ਇਹੀ ਕੰਮ ਜਿਹੜਾ ਹੈਗਾ ਆਪੋਜੀਸ਼ਨ ਦਾ ਜਾਂ ਮੀਡੀਆ ਦਾ, ਇਹੀ ਤਾਂ ਕੰਮ ਹੈਗਾ।
ਇਹ KV Subramanian ਉਹੀ ਨਹੀਂ ਜਿਹੜੇ ਚੀਫ ਇਕਨੋਮਿਕ ਐਡਵਾਈਜ਼ਰ ਵੀ ਹੁੰਦੇ ਸੀ ਮੋਦੀ ਜੀ ਦੇ?
ਸ਼ਾਇਦ ਹਾਂ, ਮੇਰੇ ਖਿਆਲ ਚ ਉਹੀ ਉਹੀ ਹੈ ਸ਼ਾਇਦ, ਉਹਨਾਂ ਦਾ ਇਹੀ ਨਾਮ ਹੈਗਾ, ਮੈਂ ਨਾਮ ਭੁੱਲ ਰਿਹਾ।
ਹਾਂ, ਉਹੀ ਨੇ। ਹਾਂ, ਮੋਦੀ ਜੀ ਦੇ ਬੜੇ ਖਾਸ ਸੀ, ਹੁਣ ਪਤਾ ਨਹੀਂ ਹੈਗੇ ਨੇ ਕਿ ਨਹੀਂ ਸਕੈਂਡਲ ਤੋਂ ਬਾਅਦ।
ਹਾਂਜੀ। ਕਿੱਡੀ ਵੱਡੀ ਉਹ ਸਕੈਂਡਲ ਵਾਲੀ ਗੱਲ ਹੈਗੀ ਜੀ। ਤੁਹਾਡਾ ਲ- ਜਿਹੜਾ ਕੰਟਰੀ ਹੈਗਾ, ਉਹ ਵਾਰ ਦੀ ਸਿਚੁਏਸ਼ਨ 'ਚ ਬਣਿਆ ਪਿਆ ਹੈਗਾ। ਜਿਹੜੇ ਬੰਦੇ ਨੇ ਲੌਬੀ ਕਰਨਾ, ਉਹ ਆਪਣੀਆਂ ਕਿਤਾਬਾਂ ਵਿਕਾਉਂਦਾ ਫਿਰਦਾ।
ਮੇਰਾ ਖਿਆਲ ਹੈ ਉਹ ਮੋਦੀ ਜੀ ਦੇ ਖਾਸ ਨੇ, ਉਹਨਾਂ ਬਾਰੇ ਆਪਾਂ ਹੋਰ ਗੱਲ ਨਾ ਕਰੀਏ।